ਇਹ ਬੰਦੇ ਜਿਹੜੇ ਆ, ਇਹ ਬੰਦੇ ਸਾਡੇ ਲੋਕਾਂ ਨੂੰ ਜਲੀਲ ਕਰਨਗੇ ਸਾਡੇ ਹੀ ਦਸਵੰਧ ਤੋਂ। ਹੁਣ ਜਿੱਦਾਂ ਕਵਾਤਰੇ ਦੇ ਕੋਲ ਉਹ ਗ੍ਰੰਥੀ ਸਿੰਘ ਗਿਆ, ਹਾਲਾਂਕਿ ਉਹਨੂੰ 5-6 ਹਜ਼ਾਰ ਦੀ ਲੋੜ ਸੀ ਤੇ ਏਡੀ ਵੱਡੀ ਕੋਈ ਰਕਮ ਨਹੀਂ ਹੈਗੀ। ਉਹਦੇ ਉੱਤੇ ਇਹ ਵੀ ਕਿਹਾ ਜਾ ਸਕਦਾ ਸੀ ਵੀ ਭਾਈ ਚਲੋ ਠੀਕ ਆ, ਅਸੀਂ ਕਰਵਾ ਦਿੰਨੇ ਆ, ਜਾਂ ਕਿਸੇ ਹੋਰ ਨੂੰ, ਜੇ ਭਈਆਂ ਨੂੰ 7-7, 8-8 ਹਜ਼ਾਰ ਦਵਾਈ ਦਾ ਦਿੱਤਾ ਜਾਂਦਾ ਤੇ ਉਹਦੇ ਲਈ ਵੀ ਗੱਲਬਾਤ ਕਵਾਤਰਾ ਕਰਵਾ ਸਕਦਾ ਸੀ ਉਹ ਗ੍ਰੰਥੀ ਸਿੰਘ ਨੂੰ। ਤੇ ਸਭ ਤੋਂ ਵੱਡੀ ਗੱਲ ਆ ਵੀ ਜਿਹੜੀ ਕਮੇਟੀ ਉੱਥੇ ਹੈਗੀ, ਜੇ ਦੁਰ ਲਾਹਨਤ ਵਾ ਜੇ ਤੁਹਾਡੇ ਪਿੰਡ ਦੀ ਕਮੇਟੀ ਦਾ ਕੋਈ ਬੰਦਾ ਜਾਂ ਗ੍ਰੰਥੀ ਸਿੰਘ ਸਿਰਫ 6000 ਰੁਪਏ ਕਰਕੇ ਕਵਾਤਰੇ ਹੋਣਾਂ ਵੱਲ ਤੁਰਿਆ ਫਿਰਦਾ, ਤੇ ਫਿਰ ਲਾਹਨਤ ਆ ਉਹ ਪਿੰਡ ਦੇ ਉੱਤੇ ਹੀ।
ਬਿਲਕੁਲ।
ਜੇ ਤੁਸੀਂ ਮੇਲੇ ਕਰਾਉਂਦੇ ਹੋ, ਮੇਲੇ ਦੇ ਉੱਤੇ ਕੰਜਰੀਆਂ ਨਚਾਉਂਦੇ ਹੋ, ਮੇਲੇ ਦੇ ਉੱਤੇ ਲਾਹਣਾਂ ਪੀਂਦੇ ਹੋ, ਲਾਹਣਾਂ ਪੀ ਕੇ ਤੁਸੀਂ ਉਹਦੇ ਗਾਉਣ ਵਾਲੀਆਂ ਨੂੰ ਤੁਸੀਂ 4.5, 4, 5-5 ਲੱਖ ਰੁਪਈਆ ਅਣਖੀਲੇ ਵਰਗਿਆਂ ਨੂੰ ਦਿੰਦੇ ਹੋ ਆਪਣੇ ਮੇਲਿਆਂ ਤੇ ਲਿਆਣ ਕੇ, ਤੇ ਤੁਹਾਡੇ ਕੋਲ ਗ੍ਰੰਥੀ ਸਿੰਘ ਲਈ 6000 ਰੁਪਈਆ ਨਹੀਂ ਹੈਗਾ ਤੇ ਲਾਹਨਤ ਆ।
ਬਿਲਕੁਲ।
ਜਿਹੜਾ ਬੰਦਾ 6000 ਰੁਪਈਏ ਕਰਕੇ ਤੁਹਾਡਾ ਕਵਾਤਰੇ ਕੋ ਤੁਰਿਆ ਫਿਰਦਾ ਵਾ ਜਾਂ ਲੱਖ ਰੁਪਈਏ ਕਰਕੇ ਵੀ ਤੁਰੇ, ਜੇ ਤੁਹਾਡਾ ਬੰਦਾ ਪਿੰਡ ਦੇ ਵਿੱਚੋਂ ਤੁਹਾਡੇ ਜੋ ਕਵਾਤਰੇ ਕੋ ਚਲੇ ਗਿਆ ਤੇ ਫੇਰ ਸਮਝ ਲਓ ਵੀ ਤੁਹਾਡਾ ਗ੍ਰੰਥੀ ਸਿੰਘ ਚਲੇ ਗਿਆ ਤੇ ਤੁਹਾਡੇ ਗੁਰੂ ਘਰ ਦਾ ਵਜ਼ੀਰ ਚਲੇ ਗਿਆ, ਤੇ ਫਿਰ ਤੇ ਤੁਹਾਡਾ ਮਰਨੀ ਆ ਸਾਰੇ ਪਿੰਡ ਦਾ।
ਬਿਲਕੁਲ।
ਦੂਜੀ ਗੱਲ, ਜੋ ਕੁਛ